ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਰਿਆਂ ਨੂੰ ਮੇਰੇ ਵੱਲੋਂ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸੋ ਅੱਜ ਹੈਗਾ ਲੋਹੜੀ ਦਾ ਤਿਉਹਾਰ। ਸੋ ਤੁਹਾਨੂੰ ਅੱਜ ਦੇ ਬਲੌਗ ਵਿੱਚ ਦਿਖਾਵਾਂਗੇ ਅੱਜ ਦਾ ਤਿਉਹਾਰ। ਆਪਾਂ ਨੇ ਜਿਹੜੀ ਧੂਣੀ ਆ ਉਹ ਲਾਤੀ ਆ, ਸੋ ਵੀ ਤੁਹਾਨੂੰ ਦਿਖਾਉਂਦੇ ਆ। ਬਾਕੀ ਜੋ ਅੱਜ ਲੋਹੜੀ ਮੰਗਣ ਆਏ ਬੱਚੇ ਜਾਂ ਜਨਾਨੀਆਂ, ਆਪਾਂ ਉਹ ਵੀ ਦਿਖਾਵਾਂਗੇ ਤੁਹਾਨੂੰ ਅੱਜ ਦੇ ਬਲੌਗ 'ਚ। ਸੋ ਬਲੌਗ ਦੇ ਨਾਲ ਜੁੜੇ ਰਹੋ। ਸੋ ਚਲੋ ਪਹਿਲਾਂ ਦਿਖਾਉਂਦਾ ਤੁਹਾਨੂੰ ਧੂਣੀ ਜਿਹੜੀ ਆਪਾਂ ਲਗਾਈ ਆ। 11-12 ਵੱਜ ਗਏ ਨੇ ਤੇ ਆਪਾਂ ਹੁਣੇ ਲਗਾਤੀ ਆ ਧੂਣੀ, ਫਿਰ ਸ਼ਾਮ ਤੱਕ ਬਲਦੀ ਰਹੂਗੀ। ਸੋ ਚਲੋ ਇਹ ਦਿਖਾਉਣਾ ਜੀ। ਅੱਜ ਵੀ ਧੁੰਦ ਕਾਫੀ ਪਈ ਹੋਈ ਆ। ਆਹ ਲਾ ਲਈ ਆ ਧੂਣੀ ਜੀ ਆਪਾਂ ਨੇ, ਇੱਥੇ ਬਹਿ ਕੇ ਸ਼ਾਮ ਤੱਕ ਸੇਕਾਂਗੇ।
ਘੋੜੀ ਚੜ੍ਹ ਕੇ ਤੀਰ ਚਲਾਇਆ, ਤੀਰ ਲੱਗਿਆ ਤਿੱਤਰ ਤੇ, ਤਿੱਤਰ ਕਹਿੰਦਾ ਕਾਊ ਮਿਆਊ ਵੀ ਕਾਊ ਮਿਆਊ, ਤੁਹਾਡੇ ਕੋਠੇ ਤੇ ਬਤਾਊਂ, ਮੈਂ ਤਾਂ ਲੋਹੜੀ ਲੈ ਕੇ ਜਾਊਂ। ਲੋਹੜੀ ਵੀ ਲੋਹੜੀ, ਤੁਹਾਡਾ ਮੁੰਡਾ ਚੜ੍ਹਿਆ ਘੋੜੀ, ਘੋੜੀ ਚੜ੍ਹ ਕੇ ਤੀਰ ਚਲਾਇਆ, ਤੀਰ ਲੱਗਿਆ ਤਿੱਤਰ ਤੇ, ਤਿੱਤਰ ਕਹਿੰਦਾ ਤਾਊ ਮਿਆਊ ਵੀ ਤਾਊ ਮਿਆਊ, ਤੁਹਾਡੇ ਕੋਠੇ ਤੇ ਬਤਾਊਂ, ਮੈਂ ਤਾਂ ਲੋਹੜੀ ਲੈ ਕੇ ਜਾਊਂ। ਲੋਹੜੀ ਵੀ ਲੋਹੜੀ, ਤੁਹਾਡਾ ਮੁੰਡਾ ਚੜ੍ਹਿਆ ਘੋੜੀ, ਘੋੜੀ ਚੜ੍ਹ ਕੇ ਤੀਰ ਚਲਾਇਆ, ਤੀਰ ਵੱਜਿਆ ਤਿੱਤਰ ਤੇ, ਤਿੱਤਰ ਕਹਿੰਦਾ ਕਿਉਂ ਮਿਆਊ ਵੀ ਕਿਉਂ ਮਿਆਊ, ਤੁਹਾਡੇ ਕੋਠੇ ਤੇ ਬਤਾਊਂ, ਮੈਂ ਵੀ ਲੋਹੜੀ ਲੈ ਕੇ ਜਾਊਂ, ਤੁਹਾਡੇ ਕੋਠੇ ਤੇ ਲੱਡੂ, ਮੈਂ ਵੀ ਲੋਹੜੀ ਲੈ ਕੇ ਛੱਡੂ।
ਹੋਰ?
ਹੋਰ ਨਹੀਂ ਆਉਂਦਾ। ਕੱਟਾ ਗਿਆ ਨੱਟ, 10 ਰੁਪਏ ਘੱਟ, 10 ਦੇ ਲੈਂਦੇ ਆਲੂ, ਇੱਕ ਆਲੂ ਕਾਲਾ ਜੀ, ਲੋਹੜੀ ਲੈ ਕੇ ਜਾਣਾ, ਲੋਹੜੀ ਪਾ ਦੋ।
ਚਲਾਇਆ ਤੀਰ ਵੱਜਿਆ ਤਿੱਤਰ ਤੇ, ਤਿੱਤਰ ਕਹਿੰਦਾ ਚਾਅ ਮਿਆਉ ਵੀ ਚਾਅ ਮਿਆਉ, ਤੁਹਾਡੇ ਕੋਠੇ ਤੇ ਲੱਡੂ, ਮੈਂ ਵੀ ਲੋਹੜੀ ਲੈ ਕੇ ਛੱਡੂ, ਤੁਹਾਡੇ ਕੋਠੇ ਤੇ ਬਤਾਊਂ, ਮੈਂ ਵੀ ਲੋਹੜੀ ਲੈ ਕੇ ਜਾਊਂ। ਤੁਹਾਡੇ ਕੋਠੇ ਤੇ ਮਸ਼ੀਨ, ਤੁਹਾਡੀ ਬਹੂ ਬੜੀ ਸ਼ੌਕੀਨ, ਲਾਉਂਦੀ ਪਾਊਡਰ ਤੇ ਕਰੀਮ।
ਚੱਲ ਚੱਲ।
ਬਸ ਅੰਕਲ। ਚਾਰ ਕੁ ਬੋਲੀਆਂ।
ਥੋੜ੍ਹਾ ਹੋਰ ਪਾ ਦੇ। ਹੋਰ ਪਾ ਦੇ ਇੱਕ।
ਲੋਹੜੀ ਵੀ ਲੋਹੜੀ, ਤੁਹਾਡਾ ਮੁੰਡਾ ਚੜ੍ਹਿਆ ਘੋੜੀ,
ਘੋੜੀ ਚੜ੍ਹ ਕੇ ਤੀਰ ਚਲਾਇਆ, ਤੀਰ ਵੱਜਿਆ
ਤਿੱਤਰ ਤੇ, ਤਿੱਤਰ ਕਹਿੰਦਾ ਕਿਉਂ ਮਿਆਉ ਵੀ ਕਿਉਂ ਮਿਆਉ, ਤੁਹਾਡੇ ਕੋਠੇ ਤੇ ਬਤਾਊਂ, ਮੈਂ ਵੀ ਲੋਹੜੀ ਲੈ ਕੇ ਜਾਊਂ। ਪੈਸੇ ਆ। ਲੈ ਅੰਕਲ, ਹੁਣ ਕਰ ਦੇ।
ਮਾਰਦਾ ਪੰਜਾਲੀ ਵਾਲਾ ਹੱਥਾ, ਪੰਜਾਲੀ ਟੁੱਟ ਜਾਊਗੀ, ਨੂਰ ਖਾਵੇ ਜੱਟਾ, ਪੰਜਾਲੀ ਟੁੱਟ ਜਾਊਗੀ।
ਤੂੰ ਜਾਲੀ ਨਵੀਂ ਲਿਆ ਦੂੰਗਾ, ਤੇਰੀ ਤੋਰ ਨੂੰ ਹੱਡੀ ਤੂੰ ਜਾਲੀ ਨਵੀਂ ਲਿਆ ਦੂੰਗਾ, ਤੇਰੀ ਤੋਰ ਨੂੰ ਹੱਡੀ ਤੂੰ ਜਾਲੀ ਨਵੀਂ ਲਿਆ ਦੂੰਗਾ, ਤੇਰੀ ਤੋਰ ਨੂੰ ਹੱਡੀ। ਲਿਆ ਭੈਣੇ।